ਅੱਜ ਆਪਾਂ ਇੱਥੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਵਿਖੇ ਖੜ੍ਹੇ ਆ ਅਤੇ ਜਿਹੜਾ ਸ਼ਹੀਦੀ ਜੋੜ ਮੇਲ ਇੱਥੇ ਸ਼ੁਰੂ ਹੋ ਚੁੱਕੇ ਆ ਅਤੇ ਇਸ ਵਾਰੀ ਇਹ ਸੰਗਤਾਂ ਜਿਹੜਾ ਇੱਥੇ ਲੰਗਰ ਦੀ ਸੇਵਾ ਕਰ ਰਹੀਆਂ ਨੇ ਅਤੇ ਇਸ ਵਾਰੀ ਜਿਹੜੇ ਨਗਰ ਕੀਰਤਨ ਹੈ ਅਤੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਤੇ ਮਾਤਾ ਸਾਹਿਬ ਕੌਰ ਦੀ ਯਾਦ ਵਿੱਚ ਵੱਖੋ ਵੱਖਰੇ ਤੌਰ 'ਤੇ ਕੱਢੇ ਜਾ ਰਹੇ। ਸਾਡੇ ਨਾਲ ਮੌਜੂਦ ਨੇ ਸੰਤ ਬਾਬਾ ਅਵਤਾਰ ਸਿੰਘ ਟਿੱਬੀ ਸਾਹਿਬ ਵਾਲੇ, ਤੋਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਕੀ ਪ੍ਰੋਗਰਾਮ ਹੈ। ਹਾਂਜੀ ਬਾਬਾ ਜੀ, ਜਿਹੜੇ ਇਸ ਵਾਰੀ ਇਹ ਆਪਣਾ ਨਗਰ ਕੀਰਤਨ ਸਜਾਇਆ ਜਾ ਰਿਹਾ ਤਾਂ ਉਹਦੇ ਬਾਰੇ ਜਾਣਕਾਰੀ ਦਿਓ ਵੀ ਕਿਵੇਂ ਕਿਵੇਂ ਪ੍ਰੋਗਰਾਮ ਹੈ, ਕੀ ਕੀ ਆਪਾਂ ਕਰਨਾ ਹੈ।
ਗੁਰੂ ਰੂਪ ਸਾਧ ਸੰਗਤ ਜੀਓ, ਸਾਰੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਬੜੇ ਸਤਿਕਾਰ ਅਦਬ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸਿੱਖ ਸੰਗਤਾਂ ਨੂੰ ਪਤਾ ਹੈ ਕਿ ਮਹਾਰਾਜ ਨੇ ਦਸੰਬਰ ਮਹੀਨੇ ਦੇ ਵਿੱਚ ਛੇ ਅਤੇ ਸੱਤ ਪੋਹ ਦੀ ਵਿਚਲੀ ਰਾਤ ਨੂੰ ਸਤਾਰਾਂ ਸੌ ਚਾਰ ਈਸਵੀ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਰਾਤ ਨੂੰ ਬਾਰਾਂ ਤੋਂ ਬਾਅਦ ਛੱਡਣ ਦਾ ਜੋ ਮਹਾਰਾਜ ਨੇ ਭਾਣਾ ਵਰਤਾਇਆ, ਉਹਦੇ ਤਹਿਤ ਅੰਮ੍ਰਿਤ ਵੇਲੇ ਮਹਾਰਾਜ ਜੋ ਇਤਿਹਾਸ ਕਹਿ ਰਿਹਾ ਹੈ, ਪਰਿਵਾਰ ਵਿਛੋੜਾ ਸਾਹਿਬ ਵਿਖੇ ਤੱਕ ਸਾਰਾ ਪਰਿਵਾਰ ਇਕੱਠਾ ਸੀ। ਇੱਥੇ ਮਹਾਰਾਜ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਤੇ ਉਸ ਤੋਂ ਬਾਅਦ ਮੁਗਲ ਰਾਜੇ ਤੇ ਬਾਈ ਧਾਰ ਦੇ ਰਾਜੇ ਉਹ ਮਹਾਰਾਜ ਦੇ ਅਨੰਦਪੁਰ ਸਾਹਿਬ ਤੋਂ ਨਿਰਮੋਹਗੜ੍ਹ ਤੋਂ ਕਸਮਾਂ ਤੋੜ ਕੇ ਹਮਲਾ ਕਰਦੇ ਹੋਏ ਲੜਾਈ ਹੁੰਦੀ ਪਰਿਵਾਰ ਵਿਛੋੜੇ ਤੱਕ ਆਈ, ਪਰ ਮਹਾਰਾਜ ਨੇ ਨਿਤਨੇਮ ਨੂੰ ਨਹੀਂ ਵਿਸਾਰਿਆ, ਨਿਤਨੇਮ ਕੀਤਾ, ਆਸਾ ਦੀ ਵਾਰ ਕੀਤੀ। ਉਪਰੰਤ ਫਿਰ ਮਹਾਰਾਜ ਨੇ ਸਰਸਾ ਪਾਰ ਕਰਨ ਦਾ ਫੈਸਲਾ ਕੀਤਾ, ਕਿਉਂਕਿ ਉਸ ਟਾਈਮ ਦੇ ਵਿੱਚ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ ਸੀ, ਸਰਸਾ ਨਦੀ ਵੀ ਚੜ੍ਹੀ ਹੋਈ ਸੀ। ਜਦੋਂ ਸਰਸਾ ਪਾਰ ਕੀਤੀ, ਮਹਾਰਾਜ ਦਾ ਪਰਿਵਾਰ ਜੋ ਸੀ ਉਹ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦਸ਼ਮੇਸ਼ ਪਿਤਾ ਦੇ ਨਾਲ ਸਰਸਾ ਪਾਰ ਕਰਦੇ ਹੋਏ ਚਮਕੌਰ ਸਾਹਿਬ ਵੱਲ ਨੂੰ ਚਲੇ ਗਏ। ਮਲਕਪੁਰ ਹੁੰਦੇ ਹੋਏ, ਕੋਟਲਾ ਨੰਗ ਹੁੰਦੇ ਹੋਏ, ਬਾਹਮਣ ਮਾਜਰੇ ਹੁੰਦੇ ਚਮਕੌਰ ਸਾਹਿਬ ਪਹੁੰਚੇ। ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਜੋ ਕਿ ਮਾਤਾ ਗੁਜਰ ਕੌਰ ਦੇ ਨਾਲ ਸਰਸੇ ਤੋਂ ਵਿਛੜ ਕੇ ਕੁੰਮੇ ਮਾਸਕੀ ਜਾ ਕੇ ਉਹਨਾਂ ਨੇ ਰਾਤ ਵਿਸ਼ਰਾਮ ਕੀਤਾ। ਤੀਸਰਾ ਜੋ ਮਹਾਰਾਜ ਦਾ ਪਰਿਵਾਰ ਦਾ ਹਿੱਸਾ ਸੀ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਦੇ ਨਾਲ, ਭਾਈ ਜਵਾਹਰ ਸਿੰਘ ਦੇ ਨਾਲ, ਸਿੰਘਾਂ ਦੇ ਨਾਲ ਸਰਸੇ ਤੋਂ ਹੀ ਵਿਛੜ ਕੇ ਉਹ ਫਿਰ ਰੋਪੜ ਨੂੰ ਹੁੰਦੇ ਹੋਏ ਅੱਗੇ ਦਿੱਲੀ ਵੱਲ ਚਲੇ ਗਏ। ਸੋ ਉਹਨਾਂ ਸਾਰੇ ਦ੍ਰਿਸ਼ ਨੂੰ ਦਿਖਾਉਂਦੇ ਹੋਏ ਇਲਾਕੇ ਦੀ ਸੰਗਤ ਨੇ, ਗੁਰੂ ਸਾਹਿਬ ਨੇ ਬੜੀ ਦੇਰ ਬਾਅਦ ਕਿਰਪਾ ਕੀਤੀ, ਉਹ ਸਾਰੇ ਦ੍ਰਿਸ਼ ਨੂੰ ਦਿਖਾਉਂਦੇ ਪਿਛਲੇ ਸਾਲ ਕੇਵਲ ਛੋਟੇ ਸਾਹਿਬਜ਼ਾਦਿਆਂ ਦਾ ਬਾਬਾ ਜ਼ੋਰਾਵਰ ਫਤਿਹ ਸਿੰਘ ਜੀ ਦਾ ਹੀ ਇੱਥੋਂ ਵਿਛੋੜਾ ਸੀ, ਜੋ ਮਾਤਾ ਗੁਜਰ ਕੌਰ ਦੇ ਨਾਲ ਉਹ ਦਰਸਾਇਆ ਗਿਆ ਸੀ। ਅੰਮ੍ਰਿਤ ਵੇਲੇ ਸਾਰੀ ਰਾਤ ਦੀਵਾਨ ਲੱਗੇ ਤੇ ਆਸਾ ਦੀ ਵਾਰ ਤੋਂ ਉਪਰੰਤ ਤੁਰਿਆ ਸੀ। ਪਰ ਐਤਕੀ ਸਿੱਖ ਸੰਗਤਾਂ ਨੇ ਰਲ ਮਿਲ ਕੇ ਫੈਸਲਾ ਕੀਤਾ ਕਿ ਉਹ ਸਾਰਾ ਦ੍ਰਿਸ਼ ਉਸੇ ਤਰ੍ਹਾਂ ਹੀ ਪੇਸ਼ ਕੀਤਾ ਜਾਵੇ। ਸੋ ਇਸ ਵਾਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦਸ਼ਮੇਸ਼ ਪਿਤਾ ਦੇ ਨਾਲ ਸਿੰਘਾਂ ਦੇ ਨਾਲ ਸਰਸਾ ਪਾਰ ਕਰਦੇ ਹੋਏ ਵੱਖਰੇ ਰਸਤੇ ਤੋਂ ਥਰਮਲ ਤੋਂ ਹੁੰਦੇ ਹੋਏ, ਮਲਕਪੁਰ ਤੋਂ ਹੁੰਦੇ ਹੋਏ, ਕੋਟਲਾ ਨਿਹੰਗ ਤੋਂ ਹੁੰਦੇ ਹੋਏ, ਅੱਗੇ ਬਾਹਮਣ ਮਾਜਰੇ ਦੇ ਹੁੰਦੇ ਹੋਏ ਚਮਕੌਰ ਸਾਹਿਬ ਵੱਲ ਚੱਲ ਆਉਣਗੇ। ਸਾਰਾ ਰਸਤਾ ਪੈਂਡਾ ਜੋ ਚਮਕੌਰ ਸਾਹਿਬ ਜਾ ਕੇ ਸਮਾਪਤ ਹੋਣਾ। ਤੇ ਇਸ ਵਾਰ ਜੋ ਦੂਜਾ ਗਰੁੱਪ ਹੈ ਮਹਾਰਾਜ ਦੇ ਪਰਿਵਾਰ ਦਾ, ਉਹ ਵੀ ਮਾਤਾਵਾਂ ਦਾ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਦਾ, ਉਹ ਵੀ ਪਰਿਵਾਰ ਚੱਲ ਕੇ ਸਰਸੇ ਤੋਂ ਪਾਰ ਕਰਦਾ ਹੁੰਦਾ ਵਿਛੜ ਕੇ, ਉਹ ਜੋ ਹੈ ਦਬੁਰਜੀ ਤੋਂ ਹੁੰਦਾ ਹੋਇਆ ਤੇ ਗੁੰਨੋ ਮਾਜਰੇ ਤੋਂ ਹੁੰਦਾ ਹੋਇਆ, ਲੌਦੀ ਮਾਜਰੇ ਹੁੰਦਾ ਹੋਇਆ, ਅੱਗੇ ਰੋਪੜ ਵੱਲ ਵਧੇਗਾ। ਰੋਪੜ ਜਾ ਕੇ ਉਹਦੀ ਸਮਾਪਤੀ ਹੋਣੀ ਹੈ, ਕਿਉਂਕਿ ਮਾਤਾਵਾਂ ਰੋਪੜ ਰਹੀਆਂ ਰਾਤ। ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦਾ ਪਿਛਲੇ ਸਾਲ ਦੀ ਤਰ੍ਹਾਂ ਹੀ ਤੇ ਮਾਜਰੀ, ਅਵਾਨਕੋਟ, ਅਸਪੁਰ ਤੋਂ ਹੁੰਦਾ ਹੋਇਆ ਸਰਸੇ ਦੇ ਨਾਲ ਨਾਲ ਜਾ ਕੇ ਰਣਜੀਤਪੁਰੇ ਦੇ ਜੋ ਘਾਟ ਹੈ ਉੱਥੋਂ ਪਾਰ ਕਰਕੇ ਗੁੰਮੇ ਮਾਛਕ ਤੇ ਜਾ ਕੇ ਸਮਾਪਤੀ, ਕਿਉਂਕਿ ਸਾਹਿਬਜ਼ਾਦੇ ਰਾਤ ਉੱਥੇ ਰਹੇ ਮਾਤਾ ਜੀ ਦੇ ਨਾਲ, ਕਿ ਗੰਮੂ ਬ੍ਰਾਹਮਣ ਮਿਲਿਆ ਉਹਨਾਂ ਨੂੰ। ਸੋ ਇਸ ਤਰ੍ਹਾਂ ਇਹ ਉਪਰਾਲਾ ਕੀਤਾ ਗਿਆ ਹੈ। ਸੋ ਦਾਸ ਦੀ ਸਮੁੱਚਿਆਂ ਪ੍ਰਬੰਧਕਾਂ ਦੀ ਬੇਨਤੀ ਹੈ ਕਿ ਸਾਰੀ ਸੰਗਤਾਂ ਨੂੰ ਜੋ ਵੀ ਸੁਣ ਰਹੇ ਹਨ ਦੇਸਾਂ ਵਿਦੇਸ਼ਾਂ ਦੇ ਵਿੱਚ, ਕਿਉਂਕਿ ਇੱਥੇ ਮਹਾਰਾਜ ਨੇ ਸਾਡੇ ਪਰਿਵਾਰਾਂ ਨੂੰ ਇਕੱਠਾ ਕਰਨ ਦੇ ਵਾਸਤੇ, ਸਾਡੀ ਇੱਜ਼ਤ ਪੱਤਰ ਨੂੰ ਰੱਖਣ ਦੇ ਲਈ ਆਪ ਮਹਾਰਾਜ ਨੇ ਆਪਾ ਵਾਰਿਆ। ਪਹਿਲਾਂ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਭੇਜਿਆ ਆਪਣੇ ਪਿਤਾ ਨੂੰ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਫਿਰ ਮਹਾਰਾਜ ਦੇ ਪੋਹ ਦੀ ਰਾਤਾਂ ਦੇ ਵਿੱਚ ਇੱਥੇ ਬੈਠ ਕੇ ਆਸਾ ਦੀ ਵਾਰ ਕਰਨੀ, ਨਾ ਕੋਈ ਉੱਪਰ ਛੱਤ, ਨਾ ਥੱਲੇ ਕੋਈ ਵਿਛਾਈ ਚੰਗੀ, ਕਹਿਰ ਦੀ ਠੰਡ, ਕਿਣਮਣ ਪਾਣੀ ਵੀ ਹੋ ਰਹੀ ਸੀ, ਧੁੰਦ ਵੀ ਪਈ ਹੋਈ ਸੀ। ਸੋ ਐਸੀ ਅਵਸਥਾ ਵਿੱਚ ਮਹਾਰਾਜ ਨੇ ਸਾਡੇ ਪਰਿਵਾਰਾਂ ਨੂੰ ਸਾਨੂੰ ਸੁਖੀ ਵਸਾਉਣ ਦੇ ਲਈ ਇੰਨਾ ਕੁਝ ਕੀਤਾ। ਸੋ ਅਸੀਂ ਤਾਂ ਇੱਕ ਥੋੜ੍ਹਾ ਜਿਹਾ ਉਹਨਾਂ ਦੀ ਕਿਰਪਾ ਦੇ ਨਾਲ ਉਪਰਾਲਾ ਕਰੀਏ। ਅਸੀਂ ਕਿਸੇ ਤੇ ਅਹਿਸਾਨ ਨਹੀਂ ਕਰਨਾ। ਜੇ ਕੋਈ ਸੰਗਤ ਕਹੇ ਮੈਂ ਜਾ ਕੇ ਪਰਿਵਾਰ ਛੁੜੇ ਰਾਤ ਨੂੰ ਦੀਵਾਨ ਸੁਣਨਾ ਤੇ ਰਾਤ ਨੂੰ ਮੈਂ ਉੱਥੇ ਫਿਰ ਨਗਰ ਕੀਰਤਨਾਂ ਜਾਣਾ, ਅਸੀਂ ਕਿਸੇ ਦਾ ਅਹਿਸਾਨ ਨਹੀਂ। ਗੁਰੂ ਸਾਹਿਬ ਜੀ ਅਸੀਂ ਹਜ਼ਾਰਾਂ ਜਨਮ ਜੰਮ ਲਈਏ ਤਾਂ ਵੀ ਦੇਣ ਨਹੀਂ ਦੇ ਸਕਦੇ। ਇਸ ਕਰਕੇ ਨਾ ਅਸੀਂ ਕਿਸੇ ਦਾ ਅਹਿਸਾਨ ਕਰਨਾ, ਅਸੀਂ ਆਪਣੇ ਅਗੰਤ ਵਾਸਤੇ, ਆਪਣੇ ਭਲੇ ਵਾਸਤੇ ਦੀਵਾਨ ਹਾਲਾਂ ਦੇ ਵਿੱਚ, ਕੀਰਤਨ ਸਰਵਣ ਕਰਨਾ, ਮਹਾਰਾਜ ਦੀ ਆਸਾ ਦੀ ਵਾਰ ਉਸੇ ਭਾਵਨਾ ਨੂੰ ਰੱਖ ਕੇ ਸੁਣਨੀ ਆ ਤੇ ਉਸੇ ਤਰ੍ਹਾਂ ਆਪਾਂ ਜੇਕਰ ਮਹਾਰਾਜ ਦਾ ਪਰਿਵਾਰ ਵਿਛੜਿਆ, ਵੱਖ ਵੱਖ ਗਰੁੱਪਾਂ ਦੇ ਵਿੱਚ ਜਾਣਾ। ਸੋ ਮੈਂ ਬੀਬੀਆਂ ਨੂੰ ਬੇਨਤੀ ਕਰਾਂਗਾ ਕਿ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਗੁਰਦੁਆਰਾ ਪਰਿਵਾਰ ਵਿਛੋੜਾ ਪਹੁੰਚਣ ਤੇ ਰਸਤਿਆਂ ਵਿੱਚੋਂ ਜਾ ਕੇ ਜਿੱਥੇ ਜਿੱਥੇ ਪ੍ਰੋਗਰਾਮ ਆ ਸਾਰਿਆਂ ਨੇਪਰੇ ਚੜਾਉਣ। ਇਹ ਸਾਰਿਆਂ ਦੀ ਸਾਡੀ ਬੇਨਤੀ ਹੈ। ਸੋ ਆਪਾਂ ਆਪਣੇ ਭਲੇ ਦੇ ਲਈ ਇਹ ਸਾਰਾ ਕੁਝ ਕਰਨਾ, ਕਿਉਂਕਿ ਮਹਾਰਾਜ ਤਾਂ ਸਭ ਕੁਝ ਸਮਰੱਥ ਹੈ, ਉਹਨਾਂ ਨੇ ਸਾਡੇ ਵਾਸਤੇ ਇੰਨਾ ਸਭ ਕੁਝ ਕਰਿਆ। ਸੋ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨਾ, ਉਹੀ ਭਲਾ ਭਲਾ ਨੂੰ ਆਪਾਂ ਮਨਾਂ ਦੇ ਵਿੱਚ ਵਸਾ ਕੇ ਭਾਵਨਾ ਦੇ ਨਾਲ ਚੱਲਣਾ ਕਿ ਮਹਾਰਾਜ ਇੱਥੇ ਆ ਗਏ, ਹੁਣ ਆ ਕੇ ਮਹਾਰਾਜ ਬੈਠੇ ਆਸਾ ਦੀ ਵਾਰ ਕੀਰਤਨ ਕਰ ਰਹੇ। ਜੇ ਆਪਾਂ ਭਾਵਨਾ ਬਣਾਵਾਂਗੇ ਸਭ ਕੁਝ ਸਾਨੂੰ ਦਿਖੇਗਾ। ਇਸ ਕਰਕੇ ਸਾਰੀ ਸੰਗਤਾਂ ਨੂੰ ਬੇਨਤੀ ਹੈ, ਜੋ ਸਹਿਯੋਗ ਦੇ ਰਹੇ ਉਹਨਾਂ ਦਾ ਵੀ ਧੰਨਵਾਦ, ਜੋ ਦੇਣਗੇ ਸਹਿਯੋਗ ਉਹਨਾਂ ਦਾ ਵੀ ਧੰਨਵਾਦ। ਸੋ ਸਾਰੇ ਪੱਤਰਕਾਰ, ਹੋਰ ਜੋ ਵੀ ਟੈਲੀਵਿਜ਼ਨਾਂ ਵਾਲੇ ਆ, ਜੋ ਵੀ ਮੀਡੀਆ ਹੈ, ਅਸੀਂ ਸਾਰੇ ਪ੍ਰਬੰਧਕ ਉਹਨਾਂ ਦੇ ਰਿਣੀ ਹਾਂ, ਧੰਨਵਾਦੀ ਹਾਂ ਕਿ ਮਹਾਰਾਜ ਦੇ ਪ੍ਰੋਗਰਾਮ ਨੂੰ ਸਾਰਿਆਂ ਤੱਕ ਪਹੁੰਚਾਉਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।